ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਟੇ ਤੇ ਮੂੰਗ ਦਾਲ ਦੀਆਂ ਮੱਠੀਆਂ। ਇਹ ਆਪਾਂ ਮਸਾਲਾ ਮੱਠੀਆਂ ਬਣਾਵਾਂਗੇ, ਜਿਹਦੇ ਵਾਸਤੇ ਆਪਾਂ ਅੱਧੀ ਕੌਲੀ ਆਪਾਂ ਦਾਲ ਦੇ ਦਿੱਤੀ ਸੀ। ਦਾਲ ਨੂੰ ਆਪਾਂ 3-4 ਘੰਟੇ ਵਾਸਤੇ ਆਪਾਂ ਭਿਉਂ ਕੇ ਰੱਖ ਦਿੱਤਾ ਸੀ ਚੰਗੀ ਤਰ੍ਹਾਂ ਵਾਸ਼ ਕਰਕੇ। ਦਾਲ ਨੂੰ ਆਪਾਂ ਛਾਣ ਲਿੱਤਾ, ਪਾਣੀ ਆਪਾਂ ਇਹਦਾ ਅਲੱਗ ਕਰ ਦਿੱਤਾ। ਆਹ ਦੇਖੋ, ਦਾਲ ਆਪਣੀ ਕਾਫੀ ਜ਼ਿਆਦਾ ਦੇਖੋ ਗਲ ਚੁੱਕੀ ਹੈ। ਆਹ ਲਿੱਤਾ ਜੀ ਇੱਧਰ ਆਪਾਂ ਆਟਾ। ਹੁਣ ਆਪਾਂ ਫਰਾਈ ਪੈਨ ਨੂੰ ਰੱਖਿਆ ਆਪਾਂ ਗੈਸ ਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਕਸੂਰੀ ਮੇਥੀ। ਥੋੜੀ ਜਿਹੀ ਆਪਾਂ ਕਸੂਰੀ ਮੇਥੀ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਆਪਾਂ ਰੋਸਟ ਕਰ ਲਾਂਗੇ। ਇਹਦਾ ਮੱਠੀਆਂ ਵਿੱਚ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਮੇਥੀ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਿੱਤਾ ਹੈ। ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਇਹਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਫਰਾਈ ਪੈਨ ਆਪਾਂ ਫਿਰ ਦੁਬਾਰਾ ਗੈਸ ਤੇ ਰੱਖ ਦਿੱਤਾ ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਹੱਥ ਨਾਲ ਆਪਾਂ ਪ੍ਰੈਸ਼ ਕਰ ਦਾਂਗੇ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਏਗਾ ਮੱਠੀ ਦੇ ਵਿੱਚ। ਆਹ ਦੇਖੋ, ਇਹ ਆਪਾਂ ਮਸਾਲੇਦਾਰ ਮੱਠੀਆਂ ਅੱਜ ਬਣਾਵਾਂਗੇ, ਸਿੰਪਲ ਨਹੀਂ ਬਣਾਉਣੀਆਂ। ਆਹ ਦੇਖੋ, ਹੁਣ ਆਪਾਂ ਪਾਵਾਂਗੇ ਫਰਾਈ ਪੈਨ ਦੇ ਵਿੱਚ ਆਪਾਂ 2 ਚਮਚ ਆਪਾਂ ਦੇਸੀ ਘਿਓ ਦੇ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਇੱਕ ਚਮਚ ਆਪਾਂ ਪਾਵਾਂਗੇ ਸੁੱਕਾ ਧਨੀਆ। ਇਹਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਆਪਾਂ ਮਲ ਲਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਪਾਵਾਂਗੇ ਅਜਵਾਇਣ ਦਾ। ਇਹਨੂੰ ਵੀ ਆਪਾਂ ਹੱਥ ਨਾਲ ਇਸ ਤਰ੍ਹਾਂ ਮਲ ਕੇ ਆਪਾਂ ਪਾ ਦਾਂਗੇ। ਹੁਣ ਆਪਾਂ ਥੋੜਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੜੀ ਪੱਤਾ। ਕੜੀ ਪੱਤਾ ਆਪਾਂ ਵਾਸ਼ ਕਰਕੇ ਆਪਾਂ 5-7 ਮਿੰਟ ਪਹਿਲਾਂ ਰੱਖ ਲਿਆ ਸੀ। ਆਪਾਂ ਗਿੱਲਾ ਗਿੱਲਾ ਨਹੀਂ ਪਾਣਾਗਾ। ਕੜੀ ਪੱਤੇ ਨੂੰ ਆਪਾਂ ਕੱਟ ਕੇ ਪਾਤਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ। ਆਹ ਦੇਖੋ, ਜਿਹੜੀ ਆਪਾਂ ਰੋਸਟ ਕੀਤੀ ਸੀ, ਉਹ ਆਪਾਂ ਹੁਣ ਦਾਲ ਦੇ ਵਿੱਚ ਪਾ ਦਿੱਤੀ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀਆਂ ਹੋਈਆਂ ਲਾਲ ਮਿਰਚਾਂ। ਇਹਨਾਂ ਨੂੰ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਰੱਖਿਆ ਹੈ, ਜਿੱਦਾਂ ਆਪਾਂ ਚਿਲੀ ਫਲੇਕਸ ਬਣਾ ਲੈਂਦੇ ਆ। ਜਿਹੜੇ ਆਪਾਂ ਲਾਲ ਮਿਰਚ ਆਪਾਂ ਪਾਊਡਰ ਵਾਲੀ ਪਾਉਂਦੇ ਆ, ਸੁੱਕੀ ਮਿਰਚ, ਉਹ ਵਾਲੀ ਨਹੀਂ ਆਪਾਂ ਪਾ ਰਹੇ। ਆਪਾਂ ਜਿਹੜੀ ਆਪਾਂ ਦਰਦਰੀ ਜਿਹੀ ਆਪਾਂ ਕੁੱਟ ਕੇ ਰੱਖੀ, ਆਪਾਂ ਉਹ ਪਾਵਾਂਗੇ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਮੱਠੀ ਦੇ ਵਿੱਚ। ਇੱਕ ਚਮਚ ਆਪਾਂ ਪਾ ਤਾ। ਦੇਖੋ ਜੀ, ਮੱਠੀਆਂ ਵਾਸਤੇ ਆਪਣਾ ਮਸਾਲਾ ਬਣ ਕੇ ਤਿਆਰ ਹੈ। ਦਾਲ ਆਪਣੀ ਪੂਰੀ ਤਰ੍ਹਾਂ ਦੇਖੋ ਜੀ ਗਲ ਚੁੱਕੀ ਹੈ। ਆਹ ਦੇਖੋ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਇਹਨੂੰ ਹੁਣ ਆਪਾਂ ਠੰਡਾ ਕਰ ਲੈਂਦੇ ਆ। ਆਹ ਦੇਖੋ, ਇਹਨੂੰ ਇੱਕ ਸਾਈਡ ਤੇ ਆਪਾਂ ਕਰ ਦਿੱਤਾ ਠੰਡਾ ਹੋਣ ਵਾਸਤੇ। ਆਹ ਦੇਖੋ, ਹੁਣ ਆਪਾਂ ਉਨੀ ਦੇਰ ਆਪਾਂ ਆਟਾ ਮਲ ਲੈਂਦੇ ਆ। ਆਟੇ ਦੀ ਤਿਆਰੀ ਕਰਦੇ ਆ ਮੱਠੀ ਵਾਸਤੇ। ਆਟਾ ਆਪਾਂ ਛਾਣ ਕੇ ਪਹਿਲਾਂ ਰੱਖਿਆ ਹੋਇਆ। 2 ਕੱਪ ਆਪਾਂ ਆਟੇ ਦੇ ਲਵਾਂਗੇ। 2 ਕੱਪ ਆਟੇ ਦੇ ਵਿੱਚ ਆਪਾਂ ਅੱਧਾ ਕੱਪ ਆਪਾਂ ਸੂਜੀ ਦਾ ਪਾਇਆ, ਯਾਨੀ ਕਿ ਆਪਾਂ ਆਟੇ ਦਾ ਚੌਥਾ ਹਿੱਸਾ ਆਪਾਂ ਸੂਜੀ ਦਾ ਪਾਇਆ। ਸੂਜੀ ਤੁਸੀਂ ਕੋਈ ਵੀ ਪਾ ਸਕਦੇ ਹੋ, ਬਰੀਕ ਪਾ ਲਓ, ਮੋਟੀ ਪਾ ਲਓ, ਕੋਈ ਚੱਕਰ ਨਹੀਂ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। 1 ਚਮਚ ਆਪਾਂ ਨਮਕ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਆਪਾਂ ਗਰਮ ਕੀਤਾ ਹੋਇਆ ਪਾਵਾਂਗੇ, ਸਾੜਿਆ ਹੋਇਆ ਤੇਲ ਪਾਵਾਂਗੇ। ਕੜਾਹੀ ਦੇ ਵਿੱਚ ਤੇਲ ਹੈ। ਆਹ ਦੇਖੋ, ਇਹਦੇ ਵਿੱਚ ਆਪਾਂ ਮਟਰ ਬਣਾਏ ਸੀ, ਇਹਦੇ ਵਿੱਚ ਹੀ ਹੁਣ ਆਪਾਂ ਮੱਠੀਆਂ ਤਿਆਰ ਕਰਨ ਲੱਗੇ ਹਾਂ। 2 ਚਮਚ ਆਪਾਂ ਤੇਲ ਦੇ ਪਾ ਦਿੱਤੇ। ਇਹ ਹੁਣ ਆਪਾਂ ਹੱਥ ਨਾਲ ਆਪਾਂ ਮਲ ਲੈਣਾ। ਆਟੇ ਦੇ ਵਿੱਚ ਆਪਾਂ ਤੇਲ ਨੂੰ ਆਪਾਂ ਮਿਕਸ ਕਰ ਲਿੱਤਾ ਹੈ। ਆਹ ਦੇਖੋ, ਤੇਲ ਆਪਣਾ ਪੂਰਾ ਬਰੋਬਰ ਦਾ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੇ ਆ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ। ਮਸਾਲੇ ਨੂੰ ਹੁਣ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਪਹਿਲਾਂ ਆਪਾਂ ਮਸਾਲਾ ਮਿਕਸ ਕਰਨਾ, ਫਿਰ ਆਪਾਂ ਪਾਣੀ ਨਾਲ ਆਟਾ ਗੁੰਨਾਂਗੇ। ਪਹਿਲਾਂ ਨਹੀਂ ਪਾਣੀ ਪਾਣਾ ਆਪਾਂ ਨਾਲ, ਕਿਉਂਕਿ ਪਾਣੀ ਥੋੜਾ ਹੀ ਪਏਗਾ, ਕਿਉਂਕਿ ਆਪਾਂ ਇਹਦੇ ਵਿੱਚ ਤੇਲ ਪਾਇਆ ਹੋਇਆ ਹੈ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟਾ ਤਿਆਰ ਕਰ ਲਾਂਗੇ ਮੱਠੀਆਂ ਵਾਸਤੇ। ਆਟਾ ਆਪਾਂ ਸਖਤ ਗੁੰਨਣਾ। ਆਟਾ ਆਪਣਾ ਗੁੰਨ ਕੇ ਤਿਆਰ ਹੈ। ਹੁਣ ਆਪਾਂ ਇਹਦੀਆਂ ਲੋਈਆਂ ਤਿਆਰ ਕਰ ਲਾਂਗੇ ਇਸ ਤਰ੍ਹਾਂ ਆਪਾਂ। ਆਹ ਦੇਖੋ, ਇਹ ਆਟਾ ਆਪਾਂ ਸਖਤ ਹੀ ਰੱਖਣਾ ਹੈ।
ਹੁਣ ਆਪਾਂ ਲਗਾਵਾਂਗੇ ਸਲੈਬ ਦੇ ਉੱਪਰ ਘਿਓ। ਘਿਓ ਲਗਾ ਕੇ ਇਸ ਤਰ੍ਹਾਂ ਆਪਾਂ ਉੱਪਰ ਵੀ ਲਗਾ ਦਾਂਗੇ। ਇਹਨੂੰ ਹੁਣ ਆਪਾਂ ਵੇਲ ਲਵਾਂਗੇ। ਬਿਲਕੁਲ ਆਪਾਂ ਪਤਲੀ ਆਪਾਂ ਰੋਟੀ ਵਾਂਗੂ ਆਪਾਂ ਇਹਨੂੰ ਵੇਲ ਲਾਂਗੇ। ਆਹ ਦੇਖੋ ਜੀ, ਰੋਟੀ ਵਾਂਗੂ ਆਪਾਂ ਇਹਨੂੰ ਪਤਲਾ ਪਤਲਾ ਆਪਾਂ ਵੇਲ ਲਿੱਤਾ ਹੈ। ਆਹ ਦੇਖੋ, ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਕਟਿੰਗ ਆਪਾਂ ਕਿਸੇ ਵੀ ਸ਼ੇਪ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਪਣੀ ਮਨ ਮਰਜ਼ੀ ਨਾਲ। ਆਪਾਂ ਗੋਲ ਵੀ ਆਪਾਂ ਮੱਠੀ ਬਣਾ ਸਕਦੇ ਹਾਂ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਮਸਾਲੇਦਾਰ ਮੱਠੀਆਂ ਬਣ ਕੇ ਤਿਆਰ ਹੋਣਗੀਆਂ। ਦੁਬਾਰਾ ਫੇਰ ਆਪਾਂ ਲੋਈ ਬਣਾ ਲਿੱਤੀ ਹੈ। ਹੁਣ ਆਪਾਂ ਇਹਨੂੰ ਘਿਓ ਲਗਾ ਲਿਆ। ਆਹ ਦੇਖੋ, ਇਹ ਬਸ ਆਪਾਂ ਮੋਟੀ ਨਹੀਂ ਰੱਖਣੀ ਆਪਾਂ ਰੋਟੀ ਜਿਹੜੀ ਆਪਾਂ ਤਿਆਰ ਕਰਨੀ ਹੈ ਮੱਠੀ ਵਾਸਤੇ। ਇਸੇ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਆਪਾਂ ਬਣਾ ਲਾਂਗੇ। ਆਹ ਦੇਖੋ ਜੀ, ਤੇਲ ਆਪਣਾ ਕੜਾਹੀ ਦੇ ਵਿੱਚ ਗਰਮ ਹੋ ਚੁੱਕਾ ਹੈ। ਹੁਣ ਆਪਾਂ ਉਹਦੇ ਵਿੱਚ ਪਾਉਂਦੇ ਆ ਮੱਠੀਆਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਪਾ ਦਾਂਗੇ ਸਰ। ਗੈਸ ਨੂੰ ਬਿਲਕੁਲ ਸਲੋ ਰੱਖਣਾ ਆਪਾਂ। ਆਹ ਦੇਖੋ ਜੀ, ਮੱਠੀਆਂ ਦਾ ਇੱਕ ਪੂਰ ਬਣ ਕੇ ਆਪਣਾ ਤਿਆਰ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਨਿਚੋੜ ਦੇਣਾ। ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲੈਣਾ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ। ਆਹ ਦੇਖੋ, ਦੇਖੋ ਜੀ, ਮਸਾਲੇਦਾਰ ਮੱਠੀ ਦਾਲ ਵਾਲੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ। ਦੇਖੋ ਜੀ, ਜਦੋਂ ਆਪਾਂ ਮੱਠੀਆਂ ਤਿਆਰ ਕਰਨੀਆਂ, ਆਪਾਂ ਚਮਚ ਨਾਲ ਇਸ ਤਰ੍ਹਾਂ ਆਪਾਂ ਹਿਲਾਉਣਾ ਹੈ। ਆਹ ਦੇਖੋ, ਦੂਸਰਾ ਪੂਰ ਬਣ ਕੇ ਵੀ ਆਪਣਾ ਤਿਆਰ ਹੈ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜਨਾ। ਮੱਠੀਆਂ ਬਣ ਕੇ ਆਪਣੀਆਂ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੀਆਂ ਆਪਣੀਆਂ ਮੱਠੀਆਂ। ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢ ਲਾਂਗੇ। ਇੱਕ ਪਲੇਟ ਆਪਾਂ ਇਹ ਮੱਠੀਆਂ ਦੀ ਆਪਾਂ ਚਾਟ ਬਣਾਵਾਂਗੇ, ਬਾਕੀ ਆਪਾਂ ਰੱਖ ਲਾਂਗੇ। ਚਾਹੇ ਇਹਨੂੰ ਮਹੀਨਾ ਸਟੋਰ ਕਰਕੇ ਰੱਖ ਲਈਏ, ਲਿਫਾਫੇ ਦੇ ਵਿੱਚ ਪਾ ਕੇ, ਬਸ ਹਵਾ ਨਹੀਂ ਲੱਗਣੀ ਚਾਹੀਦੀ। ਜਿੰਨੀ ਦੇਰ ਮਰਜ਼ੀ ਇਹਨਾਂ ਨੂੰ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਇਸ ਤਰ੍ਹਾਂ ਹੀ ਕ੍ਰਿਸਪੀਪਨ ਰਹੂਗਾ ਜੇਕਰ ਇਹਨਾਂ ਨੂੰ ਹਵਾ ਨਾ ਲੱਗੇਗੀ ਤਾਂ। ਆਹ ਦੇਖੋ ਜੀ, ਮੱਠੀਆਂ ਬਣ ਕੇ ਆਪਣੀਆਂ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਹੈ। ਹੁਣ ਆਪਾਂ ਇੱਕ ਪਲੇਟ ਆਪਾਂ ਇਹਦੀ ਮੱਠੀਆਂ ਦੀ ਆਪਾਂ ਚਾਟ ਬਣਾ ਲੈਂਦੇ ਹਾਂ। ਆਹ ਦੇਖੋ, ਗਰਮ ਬਹੁਤ ਹੈ ਜੀ। ਦੇਖੋ ਜੀ, ਚਾਟ ਬਣਾਉਣ ਵਾਸਤੇ ਮੱਠੀਆਂ ਦੀ ਆਪਾਂ ਮੱਠੀਆਂ ਨੂੰ ਠੰਡਾ ਕਰ ਲਿੱਤਾ। ਹੁਣ ਆਪਾਂ ਇਹਦੇ ਉੱਪਰ ਪਾਉਂਦੇ ਹਾਂ ਦਹੀਂ। ਦਹੀਂ ਦੇ ਵਿੱਚ ਆਪਾਂ ਇੱਕ ਚਮਚ ਆਪਾਂ ਪੀਸੀ ਹੋਈ ਚੀਨੀ ਪਾ ਲਈਏ। ਹੁਣ ਆਪਾਂ ਇਹਦੇ ਉੱਪਰ ਦਹੀਂ ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਮਿੱਠੀ ਚਟਨੀ ਪਾਵਾਂਗੇ। ਹੁਣ ਆਪਾਂ ਇਹਦੇ ਉੱਪਰ ਧਨੀਆ ਪੁਦੀਨੇ ਦੀ ਚਟਨੀ ਪਾਵਾਂਗੇ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਭੁਜੀਆ। ਆਹ ਦੇਖੋ, ਜਿਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚੋਂ ਆਪਾਂ ਪਾਪੜੀ ਚਾਟ ਖਾਂਦੇ ਹਾਂ ਪਲੇਟ ਲੈ ਕੇ, ਉਸੇ ਤਰ੍ਹਾਂ ਇਹ ਪਾਪੜੀ ਚਾਟ ਤਿਆਰ ਹੋ ਗਈ ਹੈ। ਆਹ ਦੇਖੋ, ਉੱਪਰੋਂ ਦੀ ਹੁਣ ਆਪਾਂ ਪਾ ਦਿੰਦੇ ਹਾਂ ਭੁੰਨਿਆ ਹੋਇਆ ਜੀਰਾ। ਇਹ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੈ। ਆਹ ਦੇਖੋ, ਜੀਰਾ ਭੁੰਨ ਕੇ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕੀਤਾ। ਦੋ ਕੁ ਚੁਟਕੀ ਆਪਾਂ ਪਾਏ ਆ। ਹੁਣ ਆਪਾਂ ਪਾਵਾਂਗੇ ਚਾਟ ਮਸਾਲਾ। ਇਹ ਵੀ ਆਪਾਂ ਦੋ ਕੁ ਚੁਟਕੀ ਪਾਵਾਂਗੇ, ਕਿਉਂਕਿ ਮੱਠੀਆਂ ਨਮਕੀਨ ਹੈ, ਇਸ ਕਰਕੇ ਆਪਾਂ ਘੱਟ ਪਾ ਰਹੇ ਹਾਂ। ਹੁਣ ਆਪਾਂ ਉੱਪਰੋਂ ਦੀ ਫਿਰ ਦੁਬਾਰਾ ਤੋਂ ਆਪਾਂ ਮਿੱਠੀ ਚਟਨੀ ਪਾ ਲਾਂਗੇ। ਲਓ ਜੀ, ਦੇਖੋ ਜੀ, ਮੱਠੀਆਂ ਬਣ ਕੇ ਵੀ ਆਪਣੀਆਂ ਤਿਆਰ ਹੈ, ਪਾਪੜੀ ਚਾਟ ਬਣ ਕੇ ਵੀ ਆਪਣੀ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਮੱਠੀਆਂ। ਆਹ ਦੇਖੋ, ਬਹੁਤ ਜ਼ਿਆਦਾ ਕ੍ਰਿਸਪੀ ਹੈ। ਇੱਧਰ ਦੇਖੋ, ਆਹ ਦੇਖੋ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।